Hello friends, good morning. ਸਵੇਰ ਸਵੇਰ ਦਾ ਟਾਈਮ ਹੈ, ਬਹੁਤ ਜ਼ਿਆਦਾ ਸਵੇਰ ਤਾਂ ਨਹੀਂ ਹੈ, ਲਗਭਗ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋ ਚੁੱਕਿਆ ਤੇ ਅਭਿਨਵ ਮੇਰਾ ਛੋਟਾ ਬੇਟਾ ਜਿਹੜਾ ਉਹ ਸਕੂਲ ਜਾ ਚੁੱਕਿਆ। ਤੁਹਾਨੂੰ ਮੈਂ ਟਾਈਮ ਦਿਖਾਨੀ ਹਾਂ, ਟਾਈਮ ਜਿਹੜਾ ਹੈ ਉਹ ਪੌਣੇ ਅੱਠ ਦਾ ਹੋ ਚੁੱਕਿਆ। ਤੇ ਇੱਧਰ ਬਿਸਤਰ ਵਗੈਰਾ ਬਿਸਤਰ ਵਗੈਰਾ ਜੋ ਹੈ ਉਹ ਹਜੇ ਮੈਂ ਠੀਕ ਕਰਨਾ। ਤੇ ਇਸ ਰੂਮ ਦਾ ਬਿਸਤਰ ਜਿਹੜਾ ਮੈਂ ਸਵੇਰੇ ਹੀ ਠੀਕ ਕਰ ਦਿੱਤਾ ਸੀ, ਮਤਲਬ ਜਦੋਂ ਮੈਂ ਉੱਠੀ ਸੀ ਮੈਂ ਉਦੋਂ ਹੀ ਠੀਕ ਕਰ ਦਿੱਤਾ ਸੀ। ਤੇ ਇੱਧਰ ਨਮਨ ਅਜੇ ਥੋੜ੍ਹੀ ਉੱਠ ਕੇ ਨਾ ਸੁਸਤਾ ਰਿਹਾ। ਤੇ ਚਲੋ ਚੱਲਦੇ ਹਾਂ ਅਸੀਂ ਕਿਚਨ ਦੇ ਵਿੱਚ। ਇੱਧਰ ਮੈਂ ਕੜਾਹੀ ਨੂੰ ਗੈਸ ਦੇ ਉੱਪਰ ਰੱਖਿਆ, ਚਿਮਨੀ ਕਰ ਦਿੱਤੀ ਆ ਔਨ ਤੇ ਕੜਾਹੀ ਵਿੱਚ ਮੈਂ ਪਾਵਾਂਗੀ ਤੇਲ। ਫਰੈਂਡਸ, ਅਸੀਂ ਘਰ ਦਾ ਹੀ ਤੇਲ ਇਸਤੇਮਾਲ ਕਰਦੇ ਹਾਂ ਸਰ੍ਹੋਂ ਦਾ, ਤੇ ਇਸ ਵਾਰੀ ਅਸੀਂ ਘਾਣੀ ਥੋੜ੍ਹੀ ਲੇਟ ਕਢਵਾਈ ਹੈ, ਮਤਲਬ ਜਿਹੜਾ ਸਰ੍ਹੋਂ ਹੈ ਉਹਦਾ ਤੇਲ ਥੋੜ੍ਹੀ ਲੇਟ ਕਢਵਾਇਆ, ਇਸ ਲਈ ਪੈਕਡ ਬੋਤਲ ਜਿਹੜੀ ਹੈ ਨਾ ਉਹ ਵੀ ਲਿਆਉਣੀ ਪੈ ਗਈ ਹੈ ਇਸ ਵਾਰੀ, ਅਦਰਵਾਈਜ਼ ਅਸੀਂ ਘਰ ਦਾ ਹੀ ਤੇਲ ਇਸਤੇਮਾਲ ਕਰਦੇ ਹਾਂ। ਤੇ ਇੱਥੇ ਜਿਹੜੀਆਂ ਮੂਲੀਆਂ ਮੈਂ ਕੱਲ੍ਹ ਤੁਹਾਨੂੰ ਦਿਖਾ ਰਹੀ ਸੀ ਨਾ, ਤੇ ਉਹਨਾਂ ਦੀ ਭੁਰਜੀ ਬਣਾ ਰਹੇ ਹਾਂ। ਤੇ ਥੋੜ੍ਹੀਆਂ ਮੂਰੀ ਮੂਲੀਆਂ ਜਿਹੜੀਆਂ ਹਨ ਉਹ ਮੈਂ ਗ੍ਰੇਟ ਕਰ ਲਈਆਂ, ਕਿਉਂਕਿ ਥੋੜ੍ਹੇ ਬਹੁਤ ਪਰੌਂਠੇ ਬਣ ਜਾਣਗੇ। ਜਿਹਨੂੰ ਪਰੌਂਠਾ ਪਸੰਦ ਹੋਏਗਾ ਉਹ ਪਰੌਂਠਾ ਖਾ ਲੇਗਾ, ਬੇਟਾ ਤਾਂ ਪਰੌਂਠਾ ਹੀ ਖਾਏਗਾ ਤੇ ਮੈਂ ਵੀ ਪਰੌਂਠਾ ਹੀ ਖਾਵਾਂਗੀ। ਇੱਧਰ ਫਰੈਂਡਸ ਮੈਂ ਫਲੈਕਸ ਸੀਡ ਜੈਲ ਬਣਾ ਰਹੀ ਹਾਂ, ਤੇ ਜਿਹੜੇ ਫਲੈਕਸ ਸੀਡ ਹੁੰਦੇ ਅਲਸੀ ਦੇ ਬੀਜ, ਉਹਨਾਂ ਨੂੰ ਮੈਂ ਇੱਥੇ ਬੋਇਲ ਕਰ ਲਿਆ ਤੇ ਮੈਂ ਛੰਨੀ ਵਿੱਚ ਛਾਣਨ ਲਈ ਰੱਖ ਦਿੱਤਾ। ਤੇ ਇਹਦੀ ਜੈਲ ਜਿਹੜੀ ਕਾਫੀ ਚੰਗੀ ਹੁੰਦੀ ਹੈ ਫਰੈਂਡਸ, ਵਾਲਾਂ ਵਾਸਤੇ ਵੀ ਤੇ ਸਕਿਨ ਵਾਸਤੇ ਵੀ। ਇੱਧਰ ਮੂਲੀਆਂ ਨੂੰ ਤੜਕਾ ਲਾ ਦਾਂਗੇ, ਸਿੰਪਲ ਤਰੀਕੇ ਨਾਲ ਤੜਕਾ ਲਾਵਾਂਗੀ ਮੈਂ, ਤੜਕੇ ਵਿੱਚ ਕੁਝ ਹੋਰ ਨਹੀਂ ਪਾਉਂਦੀ, ਸਿਰਫ ਨਮਕ, ਹਲਦੀ ਤੇ ਹਰੀ ਮਿਰਚ ਬਸ। ਇੱਧਰ ਜਿਹੜਾ ਸਾਡਾ ਤੜਕਾ ਉਹ ਲੱਗ ਗਿਆ। ਤੇ ਇੱਥੇ ਹ ਹਰੀਆਂ ਮਿਰਚਾਂ ਜਿਹੜੀਆਂ ਉਹਨਾਂ ਨੂੰ ਮੈਂ ਚਿੱਲੀ ਕਟਰ ਵਿੱਚ ਕਰ ਲਿਆ ਸੀਗਾ ਗ੍ਰਾਈਂਡ, ਤੇ ਮਿਕਸ ਕਰ ਦੇਵਾਂਗੇ, ਢੱਕ ਦੇਵਾਂਗੇ ਇਹਨਾਂ ਨੂੰ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਨਾ ਕੋਕੋਨਟ ਆਇਲ ਜਿਹੜਾ ਉਹ ਵੀ ਪਾ ਲਿਆ ਗਰਮ ਗਰਮ ਦੇ ਵਿੱਚ ਹੀ, ਤਾਂ ਕਿ ਮੈਲਟ ਹੋ ਜਾਏ, ਇਹਦੇ ਨਾਲ ਹੀ ਮਿਕਸ ਹੋ ਜਾਏ ਅੱਛੀ ਤਰ੍ਹਾਂ। ਫਰੈਂਡਸ, ਇਹ ਐਕਸਟਰਾ ਵਿਰਜਨ ਕੋਕੋਨਟ ਆਇਲ ਹੈ, ਕੋਲਡ ਪ੍ਰੈਸਡ ਵਿਧੀ ਨਾਲ ਜਿਹੜਾ ਬਣਾਇਆ ਜਾਂਦਾ। ਵਾਲਾਂ ਵਾਸਤੇ ਵੀ ਮੈਂ ਇਸ ਨੂੰ ਇਸਤੇਮਾਲ ਕਰ ਲਵਾਂਗੀ ਤੇ ਸਕਿਨ ਵਾਸਤੇ ਵੀ ਇਸਤੇਮਾਲ ਅਸੀਂ ਇਸ ਨੂੰ ਕਰ ਲਵਾਂਗੇ। ਤੇ ਚਲੋ ਇਹ ਇਹ ਵੀ ਕੰਮ ਇੱਕ ਹੈਗਾ ਸੀ, ਇਹਨੂੰ ਵੀ ਕਰ ਲਿਆ।
ਮੂਲੀਆਂ ਵਗੈਰਾ ਜਿਹੜੀਆਂ ਗ੍ਰੇਟ ਕਰਕੇ ਤਿਆਰ ਹੈ, ਹੁਣ ਜਦੋਂ ਜ਼ਰੂਰਤ ਹੋਏਗੀ ਮੈਂ ਪਰੌਂਠਾ ਵਗੈਰਾ ਬਣਾ ਲਵਾਂਗੀ। ਤੇ ਚਲੋ ਹੁਣ ਉਦੋਂ ਤੱਕ ਅਸੀਂ ਬਿਸਤਰ ਜਿਹੜਾ ਉਹਨੂੰ ਸੈੱਟ ਕਰ ਲੈਂਦੇ ਹਾਂ। ਇੱਥੇ ਮੈਂ ਬਿਸਤਰ ਸੈੱਟ ਕਰਤਾ ਹੈ, ਬੱਚੇ ਸੌਂਦੇ ਆ ਇਸ ਕਮਰੇ 'ਚ। ਗਰਮੀਆਂ 'ਚ ਅਸੀਂ ਵੀ ਇੱਧਰ ਹੀ ਸੌਂਦੇ ਹਾਂ ਕਿਉਂਕਿ ਏਸੀ ਹੈ ਤੇ ਸਾਰੇ ਇੱਥੇ ਹੀ ਸੌਂਦੇ ਆ, ਤੇ ਸਰਦੀਆਂ ਵਿੱਚ ਅਸੀਂ ਨਾਲ ਦੇ ਕਮਰੇ 'ਚ ਸੌਂਦੇ ਹਾਂ ਤੇ ਬੱਚੇ ਜਿਹੜੇ ਆ ਇੱਧਰ ਸੌਂਦੇ ਆ। ਜਿਹਦਾ ਜਿੱਥੇ ਜੀਅ ਕਰੇ ਕੋਈ ਸੌ ਸਕਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਜਿਹਦਾ ਜਿੱਥੇ ਜੀਅ ਕਰੇ ਉਹ ਸੌਂ ਸਕਦਾ। ਤੇ ਚਲੋ ਹੁਣ ਨਾਸ਼ਤਾ ਕਰ ਲੈਂਦੇ ਹਾਂ। ਨਾਸ਼ਤੇ ਵਿੱਚ ਮੈਂ ਬਣਾਇਆ ਮੂਲੀ ਵਾਲਾ ਪਰੌਂਠਾ ਖਾਵਾਂਗੀ ਮੈਂ। ਅੱਜ ਕੱਲ੍ਹ ਪਰੌਂਠੇ ਜਿਹੜੇ ਆ ਉਹ ਵਧੀਆ ਲੱਗਦੇ ਆ ਧਨੀਆ ਵਗੈਰਾ ਪਾ ਕੇ, ਗਰਮੀਆਂ ਵਿੱਚ ਪਰੌਂਠਿਆਂ ਦਾ ਮਜ਼ਾ ਨਹੀਂ ਆਉਂਦਾ। ਅੱਜ ਕੱਲ੍ਹ ਜਿਹੜੇ ਪਰੌਂਠੇ ਆ ਕਾਫੀ ਵਧੀਆ ਬਣਦੇ ਆ। ਤੇ ਆਓ ਫਰੈਂਡ, ਤੁਸੀਂ ਵੀ ਨਾਸ਼ਤਾ ਕਰ ਲਵੋ। ਹੁਣ ਜਿਹੜਾ ਟਾਈਮ ਹੈ ਉਹ ਦੁਪਹਿਰ ਦਾ ਹੋ ਚੁੱਕਿਆ। ਮੈਂ ਇੱਥੇ ਨਹਾ ਧੋ ਕੇ ਫ੍ਰੀ ਹੋ ਗਈ ਹਾਂ ਤੇ ਮਿਰਰ 'ਤੇ ਜਿਹੜਾ ਦਾਗ ਹੈ ਉਹਨੂੰ ਮੈਂ ਕਵਾਂਗੀ ਪਲੀਜ਼ ਇਗਨੋਰ ਕਰਨਾ, ਕਿਉਂਕਿ ਉਹ ਪਰਮਾਨੈਂਟ ਆ, ਉਹ ਨਹੀਂ ਜਾਂਦਾ ਕਿਸੇ ਵੀ ਚੀਜ਼ ਨਾਲ। ਰੂਮ ਸਾਰੇ ਸੈੱਟ ਆ, ਸੋਫਾ ਵਗੈਰਾ ਸੈੱਟ ਹੈ। ਨਮਨ ਪੜ੍ਹ ਰਿਹਾ, ਇਹਦਾ ਨਾਮ ਨਮਨ ਹੈ, ਮੇਰਾ ਵੱਡਾ ਬੇਟਾ। ਤੇ ਇੱਥੇ ਪ੍ਰੈਸ ਰੱਖੀ ਹੈ, ਕੁਝ ਕੱਪੜੇ ਪ੍ਰੈਸ ਕੀਤੇ ਸੀ ਤੇ ਮੇਰਾ ਹੈਂਕੀ ਪਿਆ ਹੋਇਆ ਇੱਥੇ। ਅੱਜ ਅਸਲ 'ਚ ਮੈਂ ਕਿਤੇ ਜਾਣਾ ਸੀ ਪਰ ਕਿਸੇ ਕਾਰਨ ਨਹੀਂ ਜਾ ਪਾਈ। ਵਾਸ਼ਿੰਗ ਮਸ਼ੀਨ 'ਚ ਕੱਪੜੇ ਜਿਹੜੇ ਆ ਉਹ ਧੁਲ ਰਹੇ ਆ। ਤੇ ਕਿਚਨ ਵੀ ਸਾਰਾ ਸੈੱਟ ਹੈ ਫਰੈਂਡਸ। ਮਿਕਸੀ ਦਾ ਜਿਹੜਾ ਜੱਗ ਹੈ ਉਹਨੂੰ ਮਿਕਸੀ ਦੇ ਉੱਪਰ ਰੱਖਣਾ। ਅਸਲ 'ਚ ਜੱਗ ਨਹੀਂ ਹੈ ਇਹ, ਇਹਦਾ ਆਟਾ ਵਗੈਰਾ ਲਾਉਣ ਵਾਸਤੇ ਜਾਰ ਹੈ। ਤੇ ਚਾਹ ਵਾਲੇ ਬਰਤਨ ਹੈ, ਦੀਦੀ ਵਾਸਤੇ ਚਾਹ ਬਣਾਈ ਸੀ, ਦੀਦੀ ਕੰਮ ਕਰਕੇ ਗਏ ਆ ਜਿਹੜੇ ਮੇਰੇ ਹਾਊਸ ਹਾਊਸ ਹੈਲਪ ਨੇ, ਤੇ ਉਹੀ ਇੱਕ ਦੋ ਬਰਤਨ ਰਹਿ ਗਿਆ, ਬਾਕੀ ਸਾਰੇ ਬਰਤਨ ਮੈਂ ਕਲੀਨ ਕਰ ਚੁੱਕੀ ਹਾਂ। ਤੇ ਚਲੋ ਇੱਕ ਵਾਰੀ ਬਾਹਰ ਦਾ ਦ੍ਰਿਸ਼ ਤੁਹਾਨੂੰ ਵਿਖਾਨੀ ਹਾਂ। ਬਾਹਰ ਜਿਹੜੀ ਉਹ ਧੁੱਪ ਆ ਚੁੱਕੀ ਹੈ। ਸਰਦੀਆਂ ਵਿੱਚ ਮੈਂ ਤੁਹਾਨੂੰ ਜਿਵੇਂ ਪਹਿਲੇ ਵਲੌਗ 'ਚ ਵੀ ਦੱਸਿਆ, ਸਾਡੇ ਵਿਹੜੇ ਧੁੱਪ ਬਹੁਤ ਘੱਟ ਆਉਂਦੀ ਹੈ ਤੇ ਗਰਮੀਆਂ ਵਿੱਚ ਬਹੁਤ ਹੀ ਜ਼ਿਆਦਾ ਆਉਂਦੀ ਹੈ। ਤੇ ਚਲੋ ਅੱਜ ਮੈਂ ਤੁਹਾਨੂੰ ਬੈਕਯਾਰਡ ਵੀ ਦਿਖਾਉਂਦੀ ਹਾਂ ਘਰ ਦਾ, ਜਿੱਥੇ ਅਸੀਂ ਇੱਕ ਹਵੇਲੀ ਟਾਈਪ ਬਣਾ ਕੇ ਰੱਖਿਆ ਹੋਇਆ, ਜਿਸ ਪਿੰਡ ਵਿੱਚ ਜਿਹੜਾ ਡੰਗਰਾਂ ਦਾ ਵਾੜਾ ਉਸਨੂੰ ਹਵੇਲੀ ਕਿਹਾ ਜਾਂਦਾ। ਇੱਥੇ ਥੋੜ੍ਹੇ ਬਹੁਤ ਪਲਾਂਟ ਲੱਗੇ ਹੋਏ ਹਨ ਪੋਟਸ ਦੇ ਵਿੱਚ। ਤੇ ਇੱਧਰ ਸਾਡਾ ਕਿਚਨ ਗਾਰਡਨ ਹੈ।
ਤੇ ਇਹ ਸਾਡੀ ਗਊ ਮਾਤਾ ਜਿਹੜੀਆਂ ਆਰਾਮ ਕਰ ਰਹੀਆਂ। ਇਹ ਕਿੰਨੂ ਦਾ ਪੇੜ ਹੈ, ਕਿੰਨੂ ਲੱਗੇ ਹੋਏ ਆ, ਪਰ ਫਰੈਂਡਸ ਝੜ ਜਾਂਦੇ ਆ ਕਿੰਨੂ, ਜਦੋਂ ਤੱਕ ਪੱਕਣੇ ਹੁੰਦੇ ਆ ਉਸ ਤੋਂ ਪਹਿਲਾਂ ਪਹਿਲਾਂ ਹੀ ਝੜ ਹੀ ਜਾਂਦੇ ਆ, ਪਤਾ ਨਹੀਂ ਕੀ ਇਹਨਾਂ ਨੂੰ ਪ੍ਰੋਬਲਮ ਹੈ। ਤੇ ਅਮਰੂਦ ਦਾ ਪੇੜ ਹੈ, ਹੁਣ ਇੱਥੇ ਸਰਦੀਆਂ ਵਾਲੇ ਅਮਰੂਦ ਆਉਣਗੇ। ਤੇ ਇੱਧਰ ਪਪੀਤੇ ਦਾ ਪੇੜ ਹੈ, ਸ਼ਾਇਦ ਇੱਕ ਅੰਬ ਦਾ ਪੇੜ ਹੈ ਤੇ ਇੱਕ ਲੀਚੀ ਦਾ। ਅੰਬ ਦਾ ਜਿਹੜਾ ਪੇੜ ਹੈ ਉਹ 'ਤੇ ਅਜੇ ਅੰਬ ਨਹੀਂ ਆਏ, ਦੋ ਤਿੰਨ ਸਾਲ ਹੋ ਗਿਆ ਉਹਨੂੰ ਲੱਗਿਆ। ਤੇ ਕਿਚਨ ਗਾਰਡਨ ਵਿੱਚ ਅਸੀਂ ਧਨੀਆ, ਪਾਲਕ, ਮੇਥੀ ਉਗਾ ਕੇ ਰੱਖੀ ਹੈ ਤੇ ਕੁਛ ਇੱਕ ਮਿਰਚਾਂ ਦੇ ਪੌਦੇ ਨੇ। ਤੇ ਇੱਧਰ ਜਿਹੜੇ ਪਸ਼ੂ ਹੈ ਉਹਨਾਂ ਦਾ ਘਰ ਹੈ। ਇੱਧਰ ਇੱਕ ਚੁੱਲ੍ਹਾ ਹੈ ਜਿਹੜਾ ਕਿ ਅਸੀਂ ਬਹੁਤ ਹੀ ਘੱਟ ਚਲਾਉਂਦੇ ਹਾਂ, ਸਰਦੀਆਂ ਵਿੱਚ ਹੀ ਚੁੱਲ੍ਹਾ ਬਾਲਾਂਗੇ ਕਿਉਂਕਿ ਸਾਗ ਵਗੈਰਾ ਬਣਿਆ ਕਰੇਗਾ। ਇਹ ਖਾਲੀ ਬਰਤਨ, ਪੀਪਾ ਜਿਹਨੂੰ ਬੋਲਦੇ ਹਾਂ ਅਸੀਂ, ਤੇਲ ਕਢਵਾਇਆ ਸੀ ਉਹਦੇ ਵਿੱਚ। ਤੇ ਇਹ ਘਰ ਤੋਂ ਬਾਹਰ ਦਾ ਦ੍ਰਿਸ਼ ਹੈ ਸਾਡੇ ਘਰ ਲਾਗੇ।
ਚਲੋ ਹੁਣ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਤੁਹਾਡੇ ਨਾਲ ਅਸੀਂ ਥੋੜ੍ਹੀ ਜਿਹੀ ਗੱਲਬਾਤ ਜਿਹੜੀ ਆ ਉਹ ਕਰਦੇ ਹਾਂ ਬੈਠ ਕੇ ਹੁਣ, ਕਿਉਂਕਿ ਫ੍ਰੀ ਹੋ ਗਏ ਹਾਂ ਕੰਮ ਕੁਮ ਵਗੈਰਾ ਕਰਕੇ। ਤੇ ਚਲੋ ਅਸੀਂ ਚੱਲੀਏ ਅੰਦਰ। ਪਿੱਛੇ ਜਿਸ ਤਰ੍ਹਾਂ ਮੈਂ ਦੱਸਿਆ ਕੱਪੜੇ ਧੁੱਕ ਰਹੇ ਆ ਤੇ ਇਹ ਬੋਰੀਆਂ ਥੋੜ੍ਹੇ ਦਿਨ ਤੱਕ ਇਸ ਤਰ੍ਹਾਂ ਹੀ ਰਹਿਣਗੀਆਂ। ਤੇ ਵਾਸ਼ਿੰਗ ਮਸ਼ੀਨ ਦੀ ਆਵਾਜ਼ ਆ ਰਹੀ ਹੈ। ਟਾਈਮ ਮੈਂ ਲਗਭਗ ਸਵਾ ਬਾਰਾਂ ਦਾ ਹੋ ਰਿਹਾ। ਨਹਾ ਧੋ ਕੇ ਮੈਂ ਹੋ ਗਈ ਹਾਂ ਫ੍ਰੀ। ਦੀਦੀ ਕੰਮ ਕਰਕੇ ਜਾ ਚੁੱਕੇ ਆ, ਉਹਨਾਂ ਨੂੰ ਚਾਹ ਵਗੈਰਾ ਪਿਲਾਈ ਸੀ ਬਣਾ ਕੇ ਤੇ ਉਹ ਚਲੇ ਗਏ ਆ। ਤੇ ਮੈਂ ਵੀ ਹੁਣ ਫ੍ਰੀ ਆ। ਹੁਣ ਥੋੜ੍ਹਾ ਰੈਸਟ ਕਰਾਂਗੇ, ਫੋਨ ਵਗੈਰਾ ਚਲਾਵਾਂਗੇ। ਤੇ ਸਾਨੂੰ ਆਉਣ ਵਾਲੇ ਇਸ ਹਫਤੇ ਦੇ ਵਿੱਚ ਇੱਕ ਸ਼ਾਦੀ ਵੀ ਹੈ ਹਲਕੀ ਹਲਕੀ, ਉਹਦੀ ਵੀ ਤਿਆਰੀ ਕਰਨੀ ਬਾਕੀ ਹੈ, ਉਹ ਤਿਆਰੀ ਕਰਾਂਗੇ। ਤੇ ਰਾਤੀ ਜਿਹੜੇ ਮੈਂ ਤੁਹਾਨੂੰ ਗੁਲਗੁਲੇ ਦਿਖਾ ਰਹੀ ਸੀ, ਉਹ ਮੇਰੇ ਮਾਮਾ ਜੀ ਦੇ ਬੇਟੇ ਦੀ ਸ਼ਾਦੀ ਹੈ ਤੇ ਉੱਧਰੋਂ ਆਏ ਸੀਗੇ। ਤੇ ਇਸ ਟਾਈਮ ਤੱਕ ਮੈਂ ਲਗਭਗ ਫ੍ਰੀ ਹੁੰਨੀ ਆ। ਹੁਣ ਵੱਡਾ ਬੇਟਾ ਟਿਊਸ਼ਨ ਜਾਏਗਾ, ਲਗਭਗ ਕੋਈ ਪੌਣੇ ਕੁ ਤਿੰਨ ਦੇ ਕਰੀਬ ਜਾਂਦਾ ਤੇ ਸਵਾ ਤਿੰਨ ਵਜੇ ਛੋਟਾ ਬੇਟਾ ਆਉਂਦਾ ਤੇ ਪੌਣੇ ਕੁ ਚਾਰ ਵਜੇ ਉਹ ਵੀ ਟਿਊਸ਼ਨ ਚੱਲ ਜਾਂਦਾ। ਬੱਚਿਆਂ ਕੋਲ ਅੱਜ ਕੱਲ੍ਹ ਜਿਹੜਾ ਟਾਈਮ ਹੈ ਨਾ ਬਹੁਤ ਘੱਟ ਹੁੰਦਾ ਤੇ ਦਿਨ ਵੀ ਛੋਟੇ ਹੋ ਗਏ ਆ ਹੁਣ, ਤੇ ਥੋੜ੍ਹਾ ਥੋੜ੍ਹਾ ਨਾ ਟਾਈਮ ਦਾ ਵੀ ਫਰਕ ਪੈਣਾ ਸ਼ੁਰੂ ਹੋ ਹੀ ਗਿਆ। ਤੇ ਚਲੋ ਮਿਲਦੀ ਹਾਂ ਤੁਹਾਨੂੰ ਮੈਂ ਥੋੜ੍ਹੀ ਦੇਰ ਵਿੱਚ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ 'ਚ ਕੁਛ ਵੀ ਤੁਹਾਨੂੰ ਚੰਗਾ ਲੱਗੇ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਵਾਚ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਤੇ ਇਸ ਤਰ੍ਹਾਂ ਹੀ ਬਣੇ ਰਹੋ ਵੀਡੀਓ 'ਚ, ਤੁਹਾਨੂੰ ਅੱਗੇ ਮੈਂ ਫਿਰ ਮਿਲਦੀ ਹਾਂ।
ਸ਼ਾਮ ਦਾ ਟਾਈਮ ਹੈ ਫਰੈਂਡਸ, ਟਾਈਮ ਹੋ ਗਿਆ ਸਵਾ ਪੰਜ ਦਾ।
ਤੇ ਹੁਣ ਅਸੀਂ ਜਾਵਾਂਗੇ ਛੱਤ 'ਤੇ, ਕਿਉਂਕਿ ਛੱਤ 'ਤੇ ਜਿਵੇਂ ਤੁਹਾਨੂੰ ਪਤਾ ਮੈਂ ਕੱਲ੍ਹ ਕਣਕ ਧੋਤੀ ਸੀ ਨਾ, ਅਤੇ ਕਣਕ ਪਈ ਹੋਈ ਹੈ ਅਤੇ ਕਣਕ ਨੂੰ ਇਕੱਠੀ ਕਰ ਦੇਵਾਂਗੇ, ਕਿਉਂਕਿ ਕਣਕ ਸੁੱਕਣ 'ਚ ਤਿੰਨ ਚਾਰ ਦਿਨ ਲੱਗਣਗੇ। ਧੁੱਪਾਂ ਇੰਨੀਆਂ ਵੀ ਜ਼ਿਆਦਾ ਗਾੜੀਆਂ ਨਹੀਂ ਪੈ ਰਹੀਆਂ, ਰੋਜ਼ ਧੁੱਪ ਲੱਗਦੀ ਹੈ ਪਰ ਧੁੱਪ ਜਿਹੜੀ ਉਹ ਗਾੜੀ ਨਹੀਂ ਹੁੰਦੀ। ਅਤੇ ਚਲੋ ਅਸੀਂ ਦਾਣੇ ਜਿਹੜੇ ਆ ਉਹਨਾਂ ਨੂੰ ਇਕੱਠੇ ਕਰ ਲਈਏ। ਦਾਣੇ ਮੈਂ ਇਕੱਠੇ ਕਰ ਦਿੱਤੇ ਆ ਅਤੇ ਇਹਨਾਂ ਨੂੰ ਮੈਂ ਇੱਥੇ ਹੀ ਰਹਿਣ ਦੇਵਾਂਗੀ, ਕਿਉਂਕਿ ਸਵੇਰੇ ਫਿਰ ਇਹਨਾਂ ਨੂੰ ਖਿਲਾਰਨਾ, ਤਿੰਨ ਚਾਰ ਦਿਨ ਇਹੀ ਪ੍ਰੋਸੈਸ ਚੱਲੇਗਾ ਜੇ। ਅਤੇ ਗਰਮੀਆਂ ਵਿੱਚ ਛੱਤ 'ਤੇ ਆਇਆ ਨਹੀਂ ਜਾਂਦਾ, ਅਤੇ ਹੁਣ ਸਰਦੀਆਂ ਪੂਰੀਆਂ ਅਸੀਂ ਛੱਤ 'ਤੇ ਹੀ ਕੱਟਾਂਗੇ। ਇਹ ਆਸੇ ਪਾਸੇ ਦਾ ਦ੍ਰਿਸ਼ ਹੈ ਘਰ ਦਾ, ਸਨਸੈਟ ਹੋ ਰਿਹਾ, ਸੂਰਯ ਦੇਵ ਜਾ ਰਹੇ ਨੇ, ਕਾਫੀ ਪਿਆਰੇ ਲੱਗ ਰਹੇ ਆ। ਆਸਮਾਨ ਬਿਲਕੁਲ ਕਲੀਅਰ ਹੈ, ਕੋਈ ਬੱਚਾ ਪਤੰਗ ਉਡਾ ਰਿਹਾ, ਪੰਛੀ ਆਪਣੇ ਘਰਾਂ ਨੂੰ ਜਾ ਰਹੇ ਆ। ਕਾਫੀ ਮਨਮੋਹਕ ਦ੍ਰਿਸ਼ ਹੁੰਦਾ ਸ਼ਾਮ ਦਾ। ਸ਼ਾਮ ਨੂੰ ਛੱਤ 'ਤੇ ਆਉਣਾ ਵਧੀਆ ਲੱਗਦਾ, ਵੈਸੇ ਤਾਂ ਹੁਣ ਗਰਮੀਆਂ ਛੱਤ 'ਤੇ ਹੀ ਰਿਹਾ ਜਾਏਗਾ। ਇੱਧਰੋਂ ਘਰ ਸਾਡੇ ਘਰ ਦਾ ਸਾਹਮਣੇ ਦਾ ਦ੍ਰਿਸ਼। ਸਾਡੇ ਘਰ ਦੇ ਬਾਹਰ ਇੱਕ ਦਰਖਤ ਹੈ, ਦੋ ਦਰਖਤ ਸੀ, ਇੱਕ ਦਰਖਤ ਜਿਹੜਾ ਕਾਫੀ ਪੁਰਾਣਾ ਹੋ ਗਿਆ ਸੀ, ਫਿਰ ਉਸਨੂੰ ਕੱਟਣਾ ਪੈ ਗਿਆ। ਅਤੇ ਥੱਲੇ ਅਜੇ ਮੈਂ ਕੱਪੜੇ ਜਿਹੜੇ ਆ ਬਾਹਰੋਂ ਉਠਾਉਣੇ ਆ। ਇਹ ਸਾਡੇ ਘਰ ਦੀ ਜਿਹੜੀ ਹੈ ਮੇਨ ਐਂਟਰੈਂਸ ਹੈ, ਐਂਟਰੈਂਸ ਹੈ ਸੋਰੀ। ਅਤੇ ਆਸਮਾਨ ਬਿਲਕੁਲ ਕਲੀਅਰ ਹੈ, ਸ਼ਾਂਤ ਹੈ, ਕੋਈ ਹਵਾ ਵਗੈਰਾ ਨਹੀਂ ਚੱਲ ਰਹੀ। ਪਿੰਡਾਂ ਵਿੱਚ ਲਗਭਗ ਸਾਰੇ ਘਰਾਂ 'ਚ ਪਸ਼ੂ ਹੁੰਦੇ ਆ, ਪਰ ਹੁਣ ਇਹ ਕੰਮ ਬਹੁਤ ਘੱਟ ਗਿਆ, ਲੋਕੀ ਘੱਟ ਹੀ ਪਸ਼ੂ ਰੱਖਦੇ ਆ। ਤੇ ਚਲੋ ਫਰੈਂਡਸ, ਮਿਲਾਂਗੀ ਤੁਹਾਨੂੰ ਇੱਕ ਨਵੇਂ ਵੀਡੀਓ ਨਾਲ। ਥੋੜ੍ਹੀ ਜਿਹੀ ਕਲਿੱਪ ਅੱਗੇ ਹੈ ਮੈਂ ਐਡ ਕੀਤੀ ਹੈ, ਉਸ ਨੂੰ ਵੇਖੋ ਤੇ ਇੰਜੋਏ ਕਰੋ।
ਗੁੱਡ ਈਵਨਿੰਗ ਫਰੈਂਡਸ, ਟਾਈਮ ਸਾਢੇ ਪੰਜ ਦੇ ਕਰੀਬ ਹੋ ਗਿਆ ਤੇ ਹੁਣ ਮੈਂ ਬਣਾਵਾਂਗੀ ਆਪਣੇ ਲਈ ਇੱਕ ਚਾਏ। ਤੇ ਚਾਹ ਬਣਾਉਣ ਤੋਂ ਬਾਅਦ ਮੈਂ ਥੋੜ੍ਹੇ ਨਾਲ ਬਰਤਨ ਸਾਫ਼ ਕਰਾਂਗੀ ਤੇ ਸ਼ਾਮ ਦੇ ਖਾਣੇ ਦਾ ਵੇਖਾਂਗੀ। ਅੱਜ ਬਣੇਗੀ ਮਿਕਸ ਦਾਲ ਤੇ ਸਵੇਰ ਲਈ ਮੈਂ ਗੋਭੀ ਦੀ ਸਬਜ਼ੀ ਲੈ ਕੇ ਰੱਖੀ ਹੋਈ ਹੈ। ਗੋਭੀ ਅੱਜ ਦੁਪਹਿਰ ਨੂੰ ਭਾਜੀ, ਸਬਜ਼ੀ ਵਾਲੇ ਭਾਜੀ ਆਏ ਸੀ, ਉਹਨਾਂ ਕੋਲ ਮੈਂ ਗੋਭੀ ਲਈ ਸੀ। ਅੱਜ ਬਣੇ, ਸਵੇਰੇ ਬਣੇਗੀ ਗੋਭੀ ਤੇ ਹੁਣ ਬਣੇਗਾ ਮਿਕਸ ਦਾਲ ਤੇ ਚਾਵਲ ਬਣਨਗੇ। ਤੇ ਜੇ ਕਿਸੇ ਨੇ ਚਪਾਤੀ ਖਾਣੀ ਹੋਏਗੀ ਤਾਂ ਉਦੋਂ ਮੈਂ ਚਪਾਤੀ ਉਹਨੂੰ ਬਣਾ ਦਾਂਗੀ। ਤੇ ਬੱਚੇ ਅਜੇ ਟਿਊਸ਼ਨ ਤੇ ਗਏ ਆ, ਛੋਟੇ ਨੇ ਤੇ ਆ ਜਾਣਾ ਇੱਕ ਘੰਟੇ ਕੁ ਤੱਕ, ਅੱਧੇ ਪੌਣੇ ਘੰਟੇ ਤੱਕ ਆ ਜਾਏਗਾ, ਤੇ ਵੱਡਾ ਜਿਹੜਾ ਉਹ ਸਾਢੇ ਸੱਤ ਸਵਾ ਸੱਤ ਵਜੇ ਤੱਕ ਆ ਜਾਂਦਾ। ਉਹ ਤੇ ਫਰੈਂਡਸ ਨਹੀਂ ਰਹੀ ਜਾਂਦਾ, ਪਰ ਬੱਚਿਆਂ ਨੇ ਘਰੋਂ ਦੇ ਬਾਹਰ ਜਾਣਾ ਹੀ ਹੁੰਦਾ। ਤੇ ਚਲੋ ਮੈਂ ਹੁਣ ਬਾਕੀ ਰਹਿੰਦਾ ਜਿਹੜਾ ਉਹ ਕੰਮ ਕਰ ਲੈਂਦੀ ਹਾਂ ਤੇ ਤੁਹਾਨੂੰ ਮਿਲਾਂਗੀ ਮੈਂ ਥੋੜ੍ਹੀ ਦੇਰ ਵਿੱਚ ਬਰਤਨ ਵਗੈਰਾ ਸਾਫ਼ ਕਰਕੇ।